ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ। ਮਾਲਕ ਸਭ ਨੂੰ ਤੰਦਰੁਸਤੀਆਂ ਬਖਸ਼ੇ। ਦੇਖੋ, ਜਿਹੜੀ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗੇ ਹਾਂ, ਤੁਹਾਨੂੰ ਜਿਹੜਾ ਟੋਟਕਾ ਦੱਸਣ ਲੱਗੇ ਹਾਂ, ਦੇਖੋ ਇਹਦੀ ਹਰ ਇੱਕ ਨੂੰ ਜ਼ਰੂਰਤ ਹੁੰਦੀ ਹੈ, ਗਰੀਬ ਨੂੰ ਵੀ ਅਤੇ ਅਮੀਰ ਨੂੰ ਵੀ। ਅਮੀਰ ਨੂੰ ਤਾਂ ਉਦੋਂ ਵੀ ਜ਼ਿਆਦਾ ਹੁੰਦੀ ਹੈ, ਗਰੀਬ ਨਾਲੋਂ ਵੀ ਜ਼ਿਆਦਾ, ਉਹਨੂੰ ਉਦੋਂ ਜ਼ਿਆਦਾ ਤਮਾ ਹੁੰਦੀ ਹੈ। ਦੇਖੋ, ਗੱਲ ਵੀ ਸੱਚੀ ਆ, ਜੇ ਕਿਸੇ ਕੋਲੇ ਇੱਕ ਰੁਪਈਆ ਹੋਵੇ, ਅਗਲਾ ਕਹਿੰਦਾ ਦੋ ਬਣ ਜਾਣ, ਦੋ ਹੋਣ ਅਗਲਾ ਕਹਿੰਦਾ ਤਿੰਨ ਬਣ ਜਾਣ, ਜਿਹਦੇ ਕੋਲ ਲੱਖ ਆ ਉਹ ਕਹਿੰਦਾ ਦੋ ਲੱਖ ਬਣ ਜਾਣ, ਜਿਹਦੇ ਕੋਲ ਇੱਕ ਕਰੋੜ ਆ ਉਹ ਕਹਿੰਦਾ ਦੋ ਕਰੋੜ ਹੋ ਜਾਵੇ, ਹੈ ਕਿ ਨਹੀਂ? ਹਰ ਇੱਕ ਨੂੰ ਚੱਲ ਇਸ ਚੀਜ਼ ਦੀ ਹੁੰਦੀ ਹੈ। ਇਹਦੇ ਬਿਨਾਂ ਇਨਸਾਨ ਦਾ, ਦੇਖੋ ਹਾਸੇ ਵਾਲੀ ਗੱਲ ਹਾਸੇ ਨਾਲ ਰਹੀ, ਜਿਹੜੀ ਅਸਲ ਜ਼ਿੰਦਗੀ ਹੈ, ਪੈਸੇ ਬਿਨਾਂ ਤਾਂ ਰਿਸ਼ਤੇਦਾਰੀਆਂ ਵੀ ਨਹੀਂ ਚੱਲਦੀਆਂ ਹੈਗੀਆਂ। ਜੇ ਕਿਤੇ ਧੀ ਦਾ ਰਿਸ਼ਤਾ ਕਰਨ, ਉੱਥੇ ਹੀ ਪਹਿਲਾਂ ਅਗਲਾ ਪੁੱਛਦਾ, ਉਹਨਾਂ ਦਾ ਘਰ-ਬਾਰ ਵਧੀਆ ਯਾਰ, ਪੱਕੀ ਵਧੀਆ ਕੋਠੀ ਪਾਈ ਹੋਈ ਹੈ, ਹੈਂ, ਪੋਜੀਸ਼ਨ ਚੰਗੀ ਆ। ਜੇ ਕਿਤੇ ਥੋੜ੍ਹੇ ਜਿਹੇ ਘਟੀਆ ਕੱਪੜੇ ਪਾ ਕੇ ਨਾ ਅਗਲੇ ਦੇ ਚਲਿਆ ਜਾ ਕਿਸੇ ਚੰਗੇ ਰਿਸ਼ਤੇਦਾਰ ਦੇ, ਪਤਾ ਅਗਲਾ ਨਿਗਾਹ ਹੇਠ ਨਹੀਂ ਰੱਖਦਾ ਵੀ ਇਹ ਸਾਡੇ ਰਿਸ਼ਤੇਦਾਰ ਨੇ। ਕਈ ਵਾਰ ਤਾਂ ਅਗਲਾ ਇਹ ਕਹਿੰਦਾ ਤਾਂ ਗਾਹਾਂ ਦੀ ਰਿਸ਼ਤੇਦਾਰੀ ਤੋਂ ਨੇ। ਇਹ ਗੱਲ ਸੱਚੀ ਹੈ, ਦੇਖੋ ਬੇਟੇ, ਮੈਂ ਝੂਠ ਨਹੀਂ ਕਹਿ ਰਹੀ। ਅਤੇ ਪੈਸੇ ਬਿਨਾਂ ਅਸੀਂ ਦਵਾਈ ਨਹੀਂ ਲੈ ਸਕਦੇ, ਪੈਸੇ ਬਿਨਾਂ ਤਾਂ ਅਸੀਂ ਕੁਛ ਵੀ ਨਹੀਂ ਕਰ ਸਕਦੇ, ਅਸੀਂ ਰੋਟੀ ਵੀ ਨਹੀਂ ਖਾ ਸਕਦੇ ਜੇ ਸਾਡੇ ਕੋਲ ਪੈਸਾ ਹੈ ਨਹੀਂ। ਇਹ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜਿਨ੍ਹਾਂ ਦੇ ਸਿਰ ਬਹੁਤ ਹੀ ਜ਼ਿਆਦਾ ਕਰਜ਼ਾ ਚੜ੍ਹ ਚੁੱਕਿਆ, ਕਰਜ਼ੇ ਦੇ ਨਾਲ ਡਿਪਰੈਸ਼ਨ ਦੇ ਵਿੱਚ ਚਲੇ ਗਏ ਨੇ ਅਤੇ ਕਰਜ਼ਾ ਲਹਿਣ ਦਾ ਨਾਂ ਹੀ ਨਹੀਂ ਲੈਂਦਾ, ਲੈਂਦਾ ਵੀ ਹੈ ਨਹੀਂ। ਜਦੋਂ ਇੱਕ ਵਾਰੀ ਸਾਡੇ ਸਿਰ ਕਰਜ਼ਾ ਚੜ੍ਹ ਜਾਂਦਾ ਨਾ, ਉਹ ਉਤਰਨ ਦਾ ਨਾਂ ਨਹੀਂ ਲੈਂਦਾ, ਕਿ ਉਹਦਾ ਜਿਹੜਾ ਵਿਆਜ ਆ ਸੂਈ ਜਾਂਦਾ ਵਾ। ਅੱਗੇ ਬੁੜੀਆਂ ਕਹਿੰਦੀਆਂ ਹੁੰਦੀਆਂ ਸੀ, ਕਰਜ਼ਾ ਤਾਂ ਕੋਠੇ ਉੱਪਰ 'ਚ ਹੀ ਆ ਜਾਂਦਾ। ਕੋਠੇ ਉੱਪਰ 'ਚ ਆਉਣ ਦਾ ਇਹੀ ਮਤਲਬ ਹੈ ਅਤੇ ਜਿਹੜਾ ਕਰਜ਼ਾ ਉਹਦਾ ਵਿਆਜ ਦਿਨ ਪਰ ਦਿਨ ਵੱਧਦਾ ਜਾਂਦਾ। ਹਰ ਛੇ ਮਹੀਨੇ ਬਾਅਦ ਵਿਆਜ। ਦੇਖੋ, ਅਗਲੇ ਦੇ ਵੀ ਕਮਾਈ ਕੀਤੀ ਹੁੰਦੀ, ਆਪਾਂ ਜਾਇਜ਼ ਗੱਲ ਕਹਾਂਗੇ। ਅਸੀਂ ਜਦੋਂ ਪੈਸੇ ਵਿਆਜੂ ਲੈਣ ਜਾਂਦੇ ਹਾਂ, ਅਗਲੇ ਦੇ ਸਿਰ ਚੁੰਨੀ, ਪੈਰੀਂ ਪੱਗ, ਮਿੰਨਤਾਂ ਤਰਲੇ ਕਰਕੇ ਲੈ ਕੇ ਆਉਂਦੇ ਹਾਂ। ਅਤੇ ਦੂਜੀ ਗੱਲ ਇਹ ਆ, ਅਗਲੇ ਦੀ ਵੀ ਕਮਾਈ ਕੀਤੀ ਹੋਈ ਆ, ਆਪਾਂ ਪਿੱਛੋਂ ਪੁੱਤ ਪਿੱਟਦੇ ਹਾਂ ਵੀ ਉਹ ਫਲਾਨੇ ਦੇ ਐਂ ਹੋ ਜਾਏ ਫਲਾਨਾ, ਬਿਲਕੁਲ ਨਹੀਂ। ਉਹ ਗਾਲਾਂ ਵੀ ਉਸੇ ਇਨਸਾਨ ਨੂੰ ਲੱਗਣੀ ਨਾ ਜਿਹੜਾ ਕੱਢਦਾ ਵਾ, ਹੈ ਕਿ ਨਹੀਂ? ਅਗਲੇ ਤਾਂ ਕਮਾਈ ਆ, ਅਗਲੇ ਨੇ ਦਿੱਤੀ ਅਤੇ ਅਗਲੇ ਨੇ ਲੈਣੀ ਵੀ ਆ, ਹੈ ਕਿ ਨਹੀਂ? ਉਹ ਤਾਂ ਅਗਲੇ ਦਾ ਬਿਜ਼ਨਸ ਆ, ਅਗਲਾ ਕਿਹੜਾ ਦੇਣ ਆਇਆ ਸੀ। ਨਾ ਲੈਣ ਜਾਓ ਭਾਈ, ਨਾ ਲੈਣ ਜਾਓ, ਆਪਾਂ ਨੂੰ ਜ਼ਰੂਰਤ ਆ, ਆਪਾਂ ਤਾਂ ਹੀ ਲੈਣ ਗਏ ਨਾ। ਇਹ ਅੱਜ ਤੁਹਾਨੂੰ ਕਰਜ਼ਾ ਮੁਕਤ ਬੋਲ ਬਣਾਉਣੀ ਦੱਸਦੇ ਹਾਂ। ਇਹ ਤੁਸੀਂ ਕੀ ਕਰਨਾ, ਇੱਕ ਕੱਚ ਦੀ ਕੌਲੀ ਲੈਣੀ ਆ, ਉਹਦੇ ਵਿੱਚ ਜਿਹੜੀਆਂ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੂ, ਉਹ ਤੁਸੀਂ ਜ਼ਰੂਰ ਪਾਉਣੀਆਂ ਨੇ।
ਪਹਿਲੇ ਨੰਬਰ 'ਤੇ ਕੱਚ ਦੀ ਕੌਲੀ ਵਿੱਚ ਪੰਜ ਜਾਂ ਸੱਤ ਛਿੱਕੇ ਪਾਉਣੇ ਨੇ, ਇੱਕ ਇੱਕ ਰੁਪਈਏ ਦਾ ਇੱਕ ਇੱਕ ਛਿੱਕਾ। ਉਹਦੇ ਵਿੱਚ ਫਿਰ ਤੁਸੀਂ ਚੀਨੀ ਪਾਉਣੀ ਆ। ਚੀਨੀ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਲੌਂਗ, ਗਿਣ ਕੇ ਨਹੀਂ ਪਾਉਣੇ ਹੈਗੇ, ਪਰ ਲੌਂਗ ਫੁੱਲਾਂ ਵਾਲੇ ਚਾਹੀਦੇ ਨੇ। ਜਿੰਨੇ ਵੀ ਲੌਂਗ ਉਸ ਬੋਲ ਦੇ ਵਿੱਚ ਪਾਉਣੇ ਨੇ, ਸਾਰਿਆਂ ਦੇ ਫੁੱਲ ਹੋਣੇ ਚਾਹੀਦੇ ਨੇ। ਉਹ ਪਾ ਕੇ ਫਿਰ ਤੁਸੀਂ ਹੁਣ ਜਿਹੜੀ ਇਹ ਬੋਲ ਤਿਆਰ ਕੀਤੀ ਆ, ਇਹ ਰੱਖਣੀ ਕਿੱਥੇ ਆ? ਧਿਆਨ ਨਾਲ ਤਾਂ ਸੁਣਨ ਵਾਲੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ। ਉਸ ਬੋਲ ਨੂੰ ਤੁਸੀਂ ਪੂਜਾ ਰੂਮ ਵਿੱਚ ਰੱਖਣਾ। ਅਗਰ ਤੁਹਾਡੇ ਪੂਜਾ ਰੂਮ ਨਹੀਂ ਹੈਗਾ ਤਾਂ ਉਹੋ ਜਿਹੀ ਜਗ੍ਹਾ 'ਤੇ ਰੱਖਣਾ ਜਿੱਥੇ ਹਰ ਇੱਕ ਬੰਦਾ ਜੂਠੇ ਮਿੱਠੇ ਹੱਥ ਨਾ ਲਾਵੇ। ਹੈਂ, ਇਹ ਕੰਮ ਕਰਨਾ ਕਿੰਨਾ ਚਿਰ ਆ, ਇਹ ਵੀ ਧਿਆਨ ਨਾਲ ਸੁਣੋ। ਇਹ ਇੱਕੀ ਦਿਨ ਬੋਲ ਉੱਥੇ ਹੀ ਪਈ ਰਹਿਣ ਦੇਣੀ ਆ। ਇੱਕੀ ਦਿਨਾਂ ਬਾਅਦ ਕਿਸੇ ਪੇੜ ਪੌਦਾ ਦਰਖਤ ਦੇ ਨੀਚੇ ਜਾ ਕੇ ਇਹ ਸਾਰਾ ਸਮਾਨ ਥੱਬੇ ਦੱਬੇ ਆਉਣਾ ਅਤੇ ਜਿਹੜੀ ਕੌਲੀ ਆ ਇਹ ਵਾਪਸ ਲੈ ਆਇਓ, ਇਹ ਨਾ ਦੱਬ ਕੇ ਆਇਓ ਕਿਤੇ ਹੋਰ, ਇਹ ਕੌਲੀ ਵੀ ਦੱਬ ਦਵਾਂ। ਕੌਲੀ ਦੇ ਵਿੱਚ ਆਪਾਂ ਨੇ ਫੇਰ ਵੀ ਪਾ ਕਰਨਾ। ਇਸੇ ਤਰ੍ਹਾਂ ਤੁਸੀਂ ਇੱਕੀ ਇੱਕੀ ਦਿਨਾਂ ਬਾਅਦ ਇਹ ਪਾ ਕਰਦੇ ਜਾਣਾ ਅਤੇ ਦੇਖਿਓ ਹੌਲੀ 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 ਫਰਕ ਪੈਂਦਾ ਜਾਊ। ਦੇਖੋ, ਇਹੋ ਜਿਹੇ ਕੰਮ ਨੂੰ ਟਾਈਮ ਜ਼ਰੂਰ ਲੱਗਦਾ, ਸਾਲ ਛੇ ਮਹੀਨੇ ਲੱਗ ਜਾਂਦੇ ਨੇ। ਦੇਖੋ, ਇਹਦੇ ਵਿੱਚ ਪੈਸਾ ਕੋਈ ਨਾ, ਹਰ ਇੱਕੀਵੇਂ ਦਿਨ ਤੁਸੀਂ ਇਹ ਪਾ ਜਿਹੜਾ ਉਹ ਸਮਾਨ ਆ ਬਦਲਦੇ ਰਹਿਣਾ ਵਾ ਅਤੇ ਇੱਕੀਵੇਂ ਦਿਨ ਉਹਦੇ ਵਿੱਚ ਨਵਾਂ ਸਮਾਨ ਪਾਉਂਦੇ ਰਹਿਣਾ ਵਾ। ਜਿਹੜੇ ਪੈਸੇ ਨੇ, ਸੌਰੀ, ਉਹ ਨਹੀਂ ਦੱਬਣੇ ਤੁਸੀਂ। ਜਿਹੜੇ ਉਹਦੇ ਵਿੱਚ ਸੱਤ ਜਾਂ ਪੰਜ ਛਿੱਕੇ ਤੁਸੀਂ ਪਾਏ ਨੇ, ਉਹ ਕਿਸੇ ਗੁਰਦੁਆਰਾ ਮੰਦਰ ਦੇ ਵਿੱਚ ਮੱਥਾ ਟੇਕ ਦਿਓ, ਨਹੀਂ ਕਿਸੇ ਗਰੀਬ ਗੁਰਬੇ ਨੂੰ, ਬੱਚੇ ਨੂੰ ਦੇ ਦਿਓ। ਸਮਝ ਗਏ ਨਾ ਗੱਲ? ਹੁਣ ਇੱਕੀ ਦਿਨਾਂ ਬਾਅਦ ਫੇਰ ਇਹੀ ਕੰਮ ਕਰਨਾ। ਇੱਕੀ ਇੱਕੀ ਦਿਨਾਂ ਬਾਅਦ ਤੁਸੀਂ ਵਾਰ-ਵਾਰ ਇਹ ਕੰਮ ਕਰਦੇ ਰਹਿਣਾ ਜਿੰਨਾ ਚਿਰ ਤੁਸੀਂ ਕਰਜ਼ਾ ਮੁਕਤ ਨਹੀਂ ਹੁੰਦੇ। ਤੁਹਾਨੂੰ ਹੌਲੀ ਹੌਲੀ ਤਿੰਨ ਚਾਰ ਮਹੀਨੇ ਵਿੱਚ ਦੀ ਫਰਕ ਪੈਣਾ ਮਹਿਸੂਸ ਹੋਣ ਲੱਗ ਜੂ ਵੀ ਸਾਡੇ ਕੋਲੋਂ ਕੁਛ ਨਾ ਕੁਛ ਜ਼ਰੂਰ ਖਿਸਕਣ ਲੱਗਿਆ। ਦੇਖੋ, ਕਰਜ਼ਾ ਜਿਹੜਾ ਹੁੰਦਾ ਬਹੁਤ ਇਹ ਗੱਡਾ ਇੱਕ ਭਾਰੀ ਚੀਜ਼ ਹੁੰਦੀ ਹੈ, ਹੌਲੀ ਹੌਲੀ ਖਿਸਕਦੀ ਹੈ। ਇੱਕ ਬਿਮਾਰੀ ਹੋਈ, ਇੱਕ ਕਰਜ਼ਾ ਹੋਇਆ, ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ, ਬਸ ਧੀਰਜ ਚਾਹੀਦੀ ਹੈ। ਦੇਖੋ, ਕੋਈ ਪੈਸਾ ਨਹੀਂ ਲੱਗਦਾ, ਨਾ ਹੀ ਆਪਾਂ ਲੈਂਦੇ ਹਾਂ। ਇਹਦੇ ਨਾਲ ਹੀ ਇੱਕ ਤੁਹਾਨੂੰ ਹੋਰ ਮੰਤਰ, ਮੰਤਰ ਵੀ ਕੋਈ ਨਹੀਂ, ਦੇਖੋ ਸਰਲ ਅਤੇ ਸੌਖਾ ਤਰੀਕਾ ਦੱਸਦੀ ਹਾਂ। ਦੇਖੋ, ਇੱਕ ਤਾਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਕਹਿੰਦੀ ਹਾਂ, ਜਦੋਂ ਤੁਸੀਂ ਵੀਡੀਓ ਸਟਾਰਟ ਕਰਦੇ ਹੋ ਉਹਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਾਇਆ ਕਰੋ, ਵੀਡੀਓ ਨੂੰ ਲਾਇਕ ਜ਼ਰੂਰ ਕਰਿਆ ਕਰੋ, ਜੇ ਚੰਗੀ ਲੱਗਦੀ ਹੁੰਦੀ ਹੈ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਦਾ ਭਲਾ ਹੋ ਜਾਵੇ। ਹੁਣ ਤੁਸੀਂ ਕੀ ਕਰਨਾ, ਦੇਖੋ ਸ਼ਨੀ ਦਾ ਜਿਹੜਾ ਦੋਸ਼ ਹੁੰਦਾ ਹਰ ਇੱਕ 'ਤੇ ਲੱਗਦਾ, ਬੱਚੇ 'ਤੇ ਵੀ, ਬਜ਼ੁਰਗ 'ਤੇ ਵੀ, ਪਤਾ ਨਹੀਂ ਲੱਗਦਾ ਕਿਹੜੀ ਉਮਰ 'ਚ ਆ ਕੇ ਸ਼ਨੀ ਆਪਾਂ ਨੂੰ ਘੇਰ ਲੈਂਦਾ।
ਆਪਾਂ ਕਹਿੰਦੇ ਉੱਥੇ ਐਕਸੀਡੈਂਟ ਹੋ ਗਿਆ, ਉੱਥੇ ਜੇ ਹੋ ਗਿਆ, ਉੱਥੇ ਉਹ ਹੋ ਗਿਆ, ਸਾਰਾ ਸ਼ਨੀ ਦੀ ਮਿਹਰਬਾਨੀ ਹੁੰਦੀ ਹੈ। ਆਪਾਂ ਸ਼ਨੀ ਨੂੰ ਬੁਰਾ ਕਹਿੰਦੇ ਹਾਂ, ਸ਼ਨੀ ਪਰ ਬਹੁਤ ਹੀ ਚੰਗਾ ਆਪਣਾ ਮਿੱਤਰ ਆ, ਬਹੁਤ ਹੀ ਪਿਆਰਾ ਅਤੇ ਬਹੁਤ ਹੀ ਸੁੰਦਰ, ਸਾਡੀ ਬਹੁਤ ਹੀ ਮਦਦ ਕਰਦਾ ਅਤੇ ਬਹੁਤ ਸਾਡੀ ਹੈਲਪ ਕਰਦਾ। ਕਿ ਵਿਗੜਦਾ ਕਦੋਂ, ਸਾਡੇ ਲੱਤ ਕਦੋਂ ਮਾਰਦਾ? ਜਦੋਂ ਅਸੀਂ ਉਹਨੂੰ ਤਿਆਗ ਦਿੰਦੇ ਹਾਂ, ਅਸੀਂ ਉਹਨੂੰ ਬਿਲਕੁਲ ਬੁਲਾਉਂਦੇ ਹੀ ਨਹੀਂ, ਅਸੀਂ ਉਹਨੂੰ ਪੁੱਛਦੇ ਹੀ ਨਹੀਂ ਤੂੰ ਕੌਣ ਸ਼ਨੀ, ਕੌਣ ਤੂੰ। ਹੂੰ ਕਰਨਾ ਕੀ ਆ? ਹੁਣ ਧਿਆਨ ਨਾਲ ਸੁਣਿਓ ਵੀ ਇੱਥੇ ਆ ਕੇ ਬਰੀਕੀ ਦੀਆਂ ਗੱਲਾਂ ਹੁੰਦੀਆਂ ਨੇ, ਤੁਸੀਂ ਇੱਥੇ ਛੁੱਟ ਜਾਂਦੇ ਹੋ। ਤੁਸੀਂ ਕਾਲੇ ਰੰਗ ਦਾ ਫੀਤਾ ਲੈਣਾ, ਤੁਸੀਂ ਆਪਦੀ ਕਲਾਈ ਦੇ ਉੱਤੇ ਵੀ ਬੰਨ੍ਹ ਸਕਦੇ ਹੋ ਉਸ ਫੀਤੇ ਨੂੰ, ਕਾਲੇ ਨੂੰ। ਤੁਸੀਂ ਆਪਦਾ ਮੁੱਖ ਗੇਟ, ਦਰਵਾਜ਼ਾ, ਜਿੱਥੋਂ ਕਿ ਸਾਡੇ ਅੰਦਰ ਨਕਾਰਾਤਮਕ ਸ਼ਕਤੀਆਂ ਆਉਂਦੀਆਂ ਨੇ, ਨਜ਼ਰਾਂ ਫਜ਼ਰਾਂ ਜੋ ਵੀ ਹੈ, ਉੱਥੇ ਬੰਨ੍ਹ ਦੇਣਾ ਇੱਕ ਕਾਲਾ ਧਾਗਾ। ਅਤੇ ਇਸੇ ਤਰ੍ਹਾਂ ਤੁਸੀਂ ਕਾਲਾ ਧਾਗਾ ਆਪਦੀ ਲੱਤ ਨੂੰ ਵੀ ਬੰਨ੍ਹ ਸਕਦੇ ਹੋ। ਜੇ ਤੁਹਾਨੂੰ ਮੋਟਾਪਾ, ਬਹੁਤ ਜ਼ਿਆਦਾ ਮੋਟਾਪਾ ਲੱਗਦਾ, ਮੋਟਾਪਾ ਸਾਡਾ ਪੇਟ ਵਧਣ ਲੱਗ ਗਿਆ, ਤੁਸੀਂ ਕਾਲੇ ਰੰਗ ਦਾ ਧਾਗਾ ਆਪਦੇ ਲੱਕ 'ਤੇ ਬੰਨ੍ਹ ਲੈਣਾ। ਅਤੇ ਹੁਣ ਤੁਸੀਂ ਕੀ ਕਰਨਾ, ਬੱਚੇ ਨੂੰ ਗਲ 'ਚ ਪਾ ਦੇਣਾ। ਜੇ ਬੱਚਾ ਨਾ ਛੋਟਾ, ਬੱਚੇ ਦੇ ਗਲ 'ਚ ਪਾ ਦਿਓ। ਜੇ ਕੋਈ ਨੌਜਵਾਨ ਮੁੰਡਾ, ਮੁੰਡੇ ਨੌਜਵਾਨ ਘੱਟ ਬੰਨ੍ਹਦੇ ਨੇ, ਉਹਦੇ ਡੋਲੇ ਨਾ ਬੰਨ੍ਹ ਦਿਓ, ਬੰਨ੍ਹਿਓ ਜ਼ਰੂਰ। ਪਰ ਲੇਡੀ ਜਿਹੜੀ ਹੁੰਦੀ, ਆਪਾਂ ਤਾਂ ਹਰ ਇੱਕ ਗੱਲ ਸਮਝ ਜਾਂਦੇ ਹਾਂ, ਆਪਾਂ ਨੂੰ ਪਤਾ ਹੁੰਦਾ ਵੀ ਇਹ ਕੰਮ 'ਚ ਸਾਨੂੰ ਫਾਇਦਾ ਹੈ ਕਿ ਨਹੀਂ। ਅਤੇ ਬਣੇ ਬਣਾਏ ਵੀ ਅੱਜ ਕੱਲ੍ਹ ਬਹੁਤ ਸੋਹਣੇ ਡੋਰਾਂ ਮਿਲਦੀਆਂ ਨੇ ਸ਼ਨੀ ਦੀਆਂ। ਜੇ ਕਿਸੇ ਬੱਚੇ ਨੂੰ ਨਹੀਂ ਚੰਗੀ ਲੱਗਦੀ ਤਾਂ ਬਣੇ ਬਣਾਏ ਫੀਤੇ ਮਿਲਦੇ ਨੇ, ਬਹੁਤ ਸੋਹਣੇ ਬਣਾਏ ਹੋਏ ਹੁੰਦੇ, ਵਿੱਚ ਘੁੰਗਰੂ ਵਗੈਰਾ ਕੀ ਪਾ ਕੇ, ਪਰ ਉਹ ਨਾ ਲਿਓ, ਲੈਣਾ ਸਿੰਪਲ ਇਕੱਲਾ ਕਾਲਾ ਹੀ ਆ। ਕਿਸੇ ਵਿੱਚ ਮੋਤੀ ਵਗੈਰਾ ਪਾਏ ਨੇ, ਉਹ ਨਾ ਲਿਓ। ਸਮਝ ਗਏ ਨਾ ਗੱਲ? ਕਿਸੇ ਪਸ਼ੂ ਨੂੰ ਲੱਗਦਾ, ਆਪਾਂ ਨੂੰ ਵਾਰ-ਵਾਰ ਨਜ਼ਰ ਲੱਗਦੀ ਹੈ, ਪਸ਼ੂ ਦੀ ਖੁਰਲੀ ਦੇ ਨਾਲ ਇਹ ਤੁਸੀਂ ਧਾਗਾ ਬੰਨ੍ਹ ਸਕਦੇ ਹੋ। ਕੋਈ ਵੀ ਤੁਹਾਨੂੰ ਚੀਜ਼ ਲੱਗਦੀ ਹੈ ਵੀ ਸਾਨੂੰ ਇੱਥੇ ਸਾਡੇ ਇਸ ਚੀਜ਼ ਨੂੰ ਮਾਰ ਕਰਦੀ ਹੈ, ਬੱਚੇ ਦੀ ਪੜ੍ਹਾਈ ਨੂੰ ਕਰਦੀ ਹੈ, ਬੱਚੇ ਦੇ ਬੈਗ ਦੇ ਨਾਲ ਬੰਨ੍ਹ ਦਿਓ ਕਾਲਾ ਫੀਤਾ। ਥੋੜ੍ਹਾ ਜਿਹਾ ਬੱਚੇ ਦੀ ਕਿਤਾਬ ਦੇ ਵਿੱਚ ਉਸਨੂੰ ਲੰਬਾ ਕਰਕੇ ਕੱਟ ਕੇ ਬੰਨ੍ਹ ਦਿਓ। ਇਸ ਤਰ੍ਹਾਂ ਦੇ ਛੋਟੇ ਛੋਟੇ ਉਪਾਅ ਨੇ, ਵੱਡੇ ਵੱਡੇ ਕੰਮ ਨੇ। ਹੁਣ ਸਭ ਤੋਂ ਮੇਨ ਉਪਾਅ, ਤੁਸੀਂ ਗੱਡੀ ਹੈ ਤੁਹਾਡੇ ਕੋਲੇ, ਗੱਡੀ ਨੂੰ ਜ਼ਰੂਰ ਕਾਲੇ ਰੰਗ ਦਾ ਫੀਤਾ ਬੰਨ੍ਹੋ, ਤੁਹਾਡਾ ਕਦੇ ਵੀ ਐਕਸੀਡੈਂਟ ਨਹੀਂ ਹੋਊਗਾ। ਮੋਟਰਸਾਈਕਲ ਆ, ਮੋਟਰਸਾਈਕਲ ਨਾਲ ਬੰਨ੍ਹ ਦਿਓ। ਤੁਸੀਂ ਆਪਣੇ ਗੁੱਟ ਨਾਲ ਹਮੇਸ਼ਾ ਬੰਨ੍ਹ ਕੇ ਰੱਖੋ, ਕਦੇ ਵੀ ਇਸ ਕਾਲੇ ਧਾਗੇ ਨੂੰ ਨਾ ਲਾਹੋ। ਇਹਦੇ ਬਹੁਤ ਮਹੱਤਤਾ। ਤੁਹਾਨੂੰ ਚੰਗੀ ਤਰ੍ਹਾਂ ਇੱਕ ਇੱਕ ਲੋਕੀ ਸ਼ੌਂਕ ਨੂੰ ਬੰਨ੍ਹਦੇ, ਉਹ ਸ਼ੌਂਕ ਹੋ ਜਾਂਦਾ, ਇਹਦੇ ਨਾਲ ਬਹੁਤ ਫਾਇਦਾ ਹੁੰਦਾ। ਫਿਰ ਤੁਸੀਂ ਕੀ ਕਰਨਾ, ਇਸ ਕਾਲੇ ਧਾਗੇ ਨੂੰ ਹਰ ਸਵਾ ਮਹੀਨੇ ਬਾਅਦ ਬਦਲਣਾ, ਚਾਹੇ ਉਹ ਖਰਾਬ ਹੋਇਆ ਚਾਹੇ ਨਹੀਂ ਹੋਇਆ। ਜਿਹੜਾ ਕਾਲਾ ਧਾਗਾ ਬਚਦਾ, ਇਹ ਤੁਸੀਂ ਸ਼ਨੀ ਮੰਦਰ ਵਿੱਚ ਚਾੜ੍ਹ ਸਕਦੇ ਹੋ। ਅਗਰ ਤੁਸੀਂ ਸ਼ਨੀ ਮੰਦਰ ਨਹੀਂ ਚਾੜ੍ਹਨਾ, ਤੁਸੀਂ ਚੱਲਦੇ ਪਾਣੀ ਵਿੱਚ ਵਹਾ ਸਕਦੇ ਹੋ। ਹੁਣ ਤੁਸੀਂ ਜਿਹੜਾ ਮੈਂ ਤੁਹਾਨੂੰ ਫੇਰ ਦੁਬਾਰੇ ਲੱਛਮੀ ਤੋਂ ਕਰਜ਼ੇ 'ਤੇ ਦੱਸਣ ਲੱਗੀ, ਇਹ ਵੀ ਧਿਆਨ ਨਾਲ ਸੁਣਿਓ। ਤੁਸੀਂ ਦੇਸੀ ਘਿਓ ਲੈਣਾ, ਸ਼ਿਵ ਜੀ ਦੇ ਮੰਦਰ ਵਿੱਚ ਸੋਮਵਾਰ ਨੂੰ ਜਾਣਾ। ਕੱਲ੍ਹ ਤੋਂ ਕੱਲ੍ਹ ਨੂੰ ਐਤਵਾਰ ਆ ਅਤੇ ਪਰਸੋਂ ਨੂੰ ਹੈਗਾ ਸੋਮਵਾਰ। ਇਹ ਉਪਾਅ ਅੱਜ ਸ਼ਨੀਵਾਰ ਨੂੰ ਕਰ ਸਕਦੇ ਹੋ ਤੁਸੀਂ, ਅਤੇ ਹੁਣ ਤੁਸੀਂ ਸੋਮਵਾਰ ਵਾਲਾ ਵੀ ਧਿਆਨ ਨਾਲ ਸੁਣ ਲਓ। ਸੋਮਵਾਰ ਨੂੰ ਕੇਸੀ ਇਸ਼ਨਾਨ ਕਰਕੇ ਸ਼ਿਵ ਜੀ ਦੇ ਮੰਦਰ ਵਿੱਚ ਜਾਣਾ। ਤੁਸੀਂ ਕੀ ਕਰਨਾ, ਦੇਸੀ ਘਿਓ ਉੱਥੇ ਜੇ ਜੋਤ ਜਗਦੀ ਹੈ ਤਾਂ ਠੀਕ ਹੈ, ਨਹੀਂ ਘਰੋਂ ਜਿਹੜਾ ਮਿੱਟੀ ਦਾ ਬਣਿਆ ਹੁੰਦਾ ਚੂੜਾ ਜਾਂ ਉਹ ਲੈ ਜਾਓ, ਨਹੀਂ ਫਿਰ ਕਿੰਨੀ ਕੁ ਪਿੱਤਲ ਦੀ ਜਿਹੜੀ ਜੋਤ ਆਉਂਦੀ ਹੈ, ਕਿੰਨੀ ਕੁ ਮਹਿੰਗੀ ਹੈ, ਕਿਤੇ ਪੰਜਾਹ ਸੱਠ ਕੁ ਰੁਪਏ ਦੀ ਹੁੰਦੀ ਆ, ਉਹ ਲੈ ਲਓ, ਸੌ ਦੀ ਆਜੂ ਬਾਹਲੀ ਹੱਦ। ਉਹ ਲੈ ਕੇ ਤੁਸੀਂ ਸੋਮਵਾਰ ਵਾਲੇ ਦਿਨ ਦੇਸੀ ਘਿਓ ਪਾਉਣਾ, ਜੋਤ ਜਦੋਂ ਲਾਉਣੀ ਉੱਤੇ ਕਾਲੇ ਤਿਲ ਪਾ ਦੇਣੇ ਨੇ। ਇਹ ਜਿਹੜੀ ਉੱਥੇ ਸ਼ਿਵ ਜੀ ਦੇ ਬਣੇ ਹੁੰਦੀ ਹੈ ਨਾ ਗਊ, ਗਊ ਮਾਤਾ, ਉਹਨੂੰ ਕਈ ਕੁਛ ਹੋਰ ਵੀ ਕਹਿੰਦੇ ਨੇ, ਮੈਨੂੰ ਨਹੀਂ ਉਹਦਾ ਦਿਮਾਗ 'ਚ ਆਇਆ ਵੀ ਕੀ ਨਾਂ ਲੈਂਦੇ ਨੇ, ਅਤੇ ਪਤਾ ਨਹੀਂ ਕੀ ਕਹਿੰਦੇ ਨੇ, ਕਿ ਉਹ ਹਿੰਦੂਆਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਦੇਖੋ ਮੈਨੂੰ ਇੰਨਾ ਨਹੀਂ ਪਤਾ ਉਹਦੇ ਬਾਰੇ, ਉਹਨੂੰ ਕੁਛ ਹੋਰ ਨਾਂ ਵੀ ਲੈਂਦੇ, ਪਰ ਆਪਾਂ ਗਊ ਮਾਤਾ ਕਹਿੰਦੇ ਹਾਂ। ਗਊ ਮਾਤਾ ਜੋ ਬਣੀ ਹੁੰਦੀ ਹੈ, ਇਹ ਜਿਹੜੀ ਤੁਸੀਂ ਜੋਤ ਆ ਤੁਸੀਂ ਉਹਦੇ ਮੂਹਰੇ ਲਾਉਣੀ ਆ, ਸਮਝ ਗਏ? ਇਹ ਜਿਹੜੀ ਦੇਸੀ ਘਿਓ ਦੀ ਜੋਤ ਆ ਵਿੱਚ ਤਿਲ ਪਾ ਕੇ ਤੁਸੀਂ ਜਗਾਉਣੀ ਆ, ਇਹ ਉਹਦੇ ਬੰਨੀ ਨੂੰ ਮੂੰਹ ਚਾਹੀਦਾ ਜਿਹੜੀ ਉੱਥੇ ਇੱਕ ਗਊ ਬਣੀ ਹੁੰਦੀ ਹੈ, ਉਹਨੂੰ ਕੁਛ ਹੋਰ ਕਹਿੰਦੇ ਨੇ, ਜਾਣੀ ਮੈਂ ਗਊ ਕਹਿ ਰਹੀ ਹਾਂ ਪਰ ਮੈਨੂੰ ਉਹਦਾ ਵੀ ਨਾਂ ਮੇਰੇ ਦਿਮਾਗ 'ਚੋਂ ਨਿਕਲ ਗਿਆ ਹੈ ਕਿ ਨਹੀਂ। ਆਪਾਂ ਕੋਈ ਵੀ ਮੈਂ ਤਾਂ ਸਿੱਧੀ ਜਿਹੀ ਹੈਗੀ ਆ, ਅਸੀਂ ਜੱਟ ਜ਼ਿਮੀਂਦਾਰ, ਆਪਾਂ ਸਿੱਧੀ ਜਿਹੀ ਗੱਲ, ਉਹ ਜਿਹੀ ਸਿੱਧੇ ਜਿਹੇ ਆਪਾਂ ਨੂੰ ਉਪਾਅ ਦੱਸਣੇ ਆਉਂਦੇ ਨੇ ਹੈਗੇ। ਬਾਲ ਵਿੰਗ ਜਿਹਾ ਨਹੀਂ ਮੈਨੂੰ ਆਉਂਦਾ ਹੈਗਾ ਕੋਈ ਵੀ ਗੱਲ ਦਾ, ਜਿੱਕਣ ਉਹ ਮੈਨੂੰ ਚਾਹੇ ਬੰਗ ਵਿੰਗ ਦੇ ਨਾਲ ਗੱਲ ਦੱਸਦਾ, ਮੈਂ ਤੋੜ ਭੰਨ ਕੇ ਕਰਾ ਕੇ ਉਹਨੂੰ ਪੰਜਾਬੀ ਦੇ ਵਿੱਚ ਕਰਕੇ ਪਿਓਰ ਦੇ ਵਿੱਚ ਤੁਹਾਡੇ ਤੱਕ ਲੈ ਕੇ ਆਉਂਦੀ ਹਾਂ। ਅਤੇ ਉਹਦੇ ਵਿੱਚ ਮੈਨੂੰ ਵੀ ਕਾਫੀ ਕਈ ਵਾਰੀ ਦਿੱਕਤਾਂ ਪੈ ਜਾਂਦੀਆਂ ਨੇ, ਮੈਨੂੰ ਪੁੱਛਣਾ ਪੈਂਦਾ ਕਿਸੇ ਨੂੰ ਵੀ ਇਹਦਾ ਮੀਨਿੰਗ ਕੀ ਸੀ, ਇਹਦਾ ਮੀਨਿੰਗ ਕੀ ਸੀ, ਹੈ ਕਿ ਨਹੀਂ। ਅਤੇ ਉਹਦੇ ਵਿੱਚ ਫਿਰ ਮੈਂ ਤੋੜ ਫੋੜ ਕੇ ਪੰਜਾਬੀ ਦੇ ਵਿੱਚ ਚੰਗੀ ਤਰ੍ਹਾਂ ਆਪਣੀ ਜਿਹੜੀ ਪੰਜਾਬੀ ਭੈਣ ਭਰਾ ਨੇ ਨਾ ਉਹਨਾਂ ਤੱਕ ਪਹੁੰਚਾਉਣ ਦਾ ਇਹ ਮੇਰਾ ਇੱਕ ਜ਼ਰੀਆ ਮੈਂ ਬਣੀ ਹੋਈ ਹਾਂ। ਅਤੇ ਇਹਦੇ ਨਾਲ ਹੀ ਤੁਸੀਂ ਇੱਕ ਛੋਟਾ ਜਿਹਾ ਉਪਾਅ ਇਹ ਆ, ਇਹ ਕਰੋਗੇ ਤਾਂ ਲੱਛਮੀ ਦੇ ਦਰਵਾਜ਼ੇ ਖੁੱਲ੍ਹਣਗੇ ਅਤੇ ਸਿਰ ਤੋਂ ਕਰਜ਼ਾ ਵੀ ਲਹਿੰਦਾ ਜਾਊਗਾ ਅਤੇ ਘਰ ਦੇ ਵਿੱਚ ਵੀ ਸੁੱਖ ਸ਼ਾਂਤੀ ਬਣਦੀ ਜਾਊਗੀ, ਅਤੇ ਜਿਹੜੀ ਵੀ ਕਿਸੇ ਦੀ ਬੁਰੀ ਨਜ਼ਰ ਆ ਇਸ ਨਾਲ ਵੀ ਬਹੁਤ ਭਲਾ ਹੁੰਦਾ। ਅਤੇ ਕਈ ਵਾਰੀ ਨਕਾਰਕ ਆਤਮਾ, ਬੁਰੀ ਆਤਮਾ ਘਰ ਦੇ ਵਿੱਚ ਕਿਸੇ ਵੀ ਕਿਸਮ ਦੀ ਹੁੰਦੀ ਹੈ, ਉਹਦੇ ਨਾਲ ਵੀ ਛੁਟਕਾਰਾ ਹੁੰਦਾ। ਇਹ ਤੁਸੀਂ ਹਰ ਸੋਮਵਾਰ ਮੰਦਰ ਜਾ ਕੇ ਕਰਨਾ, ਇਹ ਨਹੀਂ ਵੀ ਘਰ 'ਚ, ਇਹ ਘਰ 'ਚ ਨਹੀਂ ਕਰਨਾ ਹੈਗਾ। ਇਹ ਤੁਸੀਂ ਚਾਹੇ ਦੇਖੋ ਕਿਸੇ ਵੀ ਬਰਾਦਰੀ ਦੇ ਹੋ, ਚਾਹੇ ਸਿੱਖ ਧਰਮ ਦੇ ਵਿੱਚੋਂ, ਜੇ ਤੁਹਾਨੂੰ ਮੈਂ ਮੰਨਦੀ ਹਾਂ, ਇਹ ਕਈ ਵਾਰੀ ਹੁੰਦਾ ਨਾ ਵੀ ਲੋਕਾਂ ਤੋਂ ਸੰਗ ਲੱਗਦੀ ਆ, ਇਹ ਮੈਂ ਗੱਲ ਮੈਂ ਸਮਝਦੀ ਹਾਂ, ਕਿਉਂ ਲੋਕੀ ਨੂੰ ਆਦਤ ਹੁੰਦੀ ਆ ਯਾਰ ਇਹ ਲੈ ਜੱਟ ਹੋ ਕੇ ਜਾਂ ਹੋਰ ਕੋਈ ਬਰਾਦਰੀ, ਉਹ ਲੈ ਮੰਦਰ ਜਾਂਦੇ ਨੇ, ਮੰਦਰ ਦੇ ਸ਼ਿਵ ਜੀ, ਉਹ ਇਹ ਨਹੀਂ ਸੋਚਦੇ ਵੀ ਭਾਈ ਦੇਵੀ ਦੇਵਤੇ ਕੋਈ ਮਾੜੇ ਨਹੀਂ, ਮਾੜੇ ਅਸੀਂ ਹਾਂ, ਸਾਡੇ ਮਾੜੇ ਕਰਮ ਕੀਤੇ ਹੋਏ ਨੇ, ਅਸੀਂ ਪੁੱਜ ਕੇ ਮਾੜੇ ਕੀਤੇ ਨੇ ਆਪਦੇ ਕਰਮ, ਅਸੀਂ ਆਪਦੇ ਕਰਮਾਂ ਨੂੰ ਨਹੀਂ, ਉਹ ਫਲਾਨੇ ਦਾ ਗੁਰੂ ਵਾਲਾ ਇਹ ਵੀ ਜਾਂਦੇ ਨੇ, ਲੈ ਗਾਤਰਾ ਪਾਇਆ ਇਹ ਵੀ ਜਾਂਦੇ ਨੇ ਉੱਥੇ। ਨਹੀਂ ਯਾਰ, ਇਹਦੇ ਵਿੱਚ ਕੋਈ ਗੱਲ ਨਹੀਂ, ਅਸੀਂ ਸਾਰੇ ਧਰਮ ਸਾਡੇ ਲਈ ਇੱਕ ਨੇ।
ਧਰਮਾਂ ਵਿੱਚ ਇੱਥੋਂ ਹੀ ਤਾਂ ਲੜਾਈਆਂ ਸ਼ੁਰੂ ਹੁੰਦੀਆਂ ਨੇ ਨਾ। ਤੁਸੀਂ ਆਪਦੇ ਪਿੰਡ ਵਾਲੇ ਮੰਦਰ ਵਿੱਚ ਨਹੀਂ ਟੇਕਣਾ ਮੱਥਾ ਨਾ, ਤੁਸੀਂ ਇਹ ਕਿਤੇ ਨੇੜੇ ਤੇੜੇ ਦੂਜੇ ਪਿੰਡ ਜਾ ਕੇ ਨਮ ਨਮਸਕਾਰ ਕਰ ਸਕਦੇ ਹੋ। ਇਹ ਜਿਹੜੀ ਤੁਸੀਂ ਜੋਤ ਆ, ਪਹਿਲਾਂ ਤਾਂ ਤੁਸੀਂ ਪਿੱਤਲ ਦੀ ਜੋਤ ਲੈ ਲਓ ਮੁੱਲ, ਲੈ ਕੇ ਉਹਦੇ ਵਿੱਚ ਤੁਸੀਂ ਜੋਤ ਰੱਖ ਦਿਓ ਅਤੇ ਉੱਪਰ 'ਚ ਘਿਓ ਪਾ ਦਿਓ ਅਤੇ ਉੱਤੇ 'ਚ ਤਿਲ ਪਾ ਦਿਓ। ਕਿਸੇ ਵੀ ਮੰਦਰ ਵਿੱਚ ਕਰ ਸਕਦੇ ਹੋ, ਬਾਹਰ ਜਾ ਕੇ ਕਰ ਸਕਦੇ, ਦੂਜੇ ਪਿੰਡ ਕਰ ਲਓ, ਕਿਸੇ ਸ਼ਹਿਰ ਜਾ ਕੇ ਕਰੋ, ਪਰ ਕਰੋ ਜ਼ਰੂਰ। ਕਿ ਮੈਂ ਸਮਝਦਾ ਇਸ ਸਥਿਤੀ ਨੂੰ, ਕਈ ਵਾਰੀ ਪਿੰਡ ਦੇ ਲੋਕ ਮਜ਼ਾਕ ਉਡਾਉਂਦੇ ਨੇ, ਲੈ ਊਂ ਗਾਤਰਾ ਪਾਇਆ ਮੰਦਰ ਜਾਂਦਾ, ਊਂ ਇਹ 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 ਫਲਾਨੇ ਬਰਾਦਰੀ ਦਾ, ਲੈ ਹੁਣ ਹਿੰਦੂ ਬਣਿਆ ਫਿਰਦਾ। ਉਹ ਇਹ ਨਹੀਂ ਸਮਝਦੇ ਹੈਗੇ ਵੀ ਭਾਈ ਜਦੋਂ ਗ੍ਰਹਿ ਦੋਸ਼ ਆਉਂਦੇ ਨੇ, ਉਹ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ, ਹਿੰਦੂ, ਸਿੱਖ, ਈਸਾਈ, ਮੁਸਲਮਾਨ ਨੂੰ ਨਹੀਂ ਆਉਂਦੇ। ਅਤੇ ਨਾ ਹੀ ਉੱਥੋਂ ਜਦੋਂ ਅਸੀਂ ਜਨਮ ਲੈਂਦੇ, ਅਸੀਂ ਸਿੱਖ ਹੁੰਦੇ, ਨਾ ਅਸੀਂ ਮੁਸਲਮਾਨ ਹੁੰਦੇ, ਨਾ ਹੀ ਅਸੀਂ ਹਿੰਦੂ ਹੁੰਦੇ ਹਾਂ। ਅਸੀਂ ਕੌਣ ਹੁੰਦੇ ਹਾਂ? ਇੱਕ ਅਜਨਬੀ ਇਨਸਾਨ ਬਸ। ਅਸੀਂ ਇੱਥੇ ਆ ਕੇ ਸਾਰਾ ਕੁਝ ਕੀਤਾ ਨਾ। ਦੇਖੋ, ਮੈਂ ਇੱਕ ਗੱਲ ਜ਼ਰੂਰ ਕਹਿੰਦੀ ਹਾਂ, ਜਦੋਂ ਵੀਡੀਓ ਦੇਖਦੇ ਹੁੰਦੇ ਹੋ, ਵਾਹਿਗੁਰੂ ਜ਼ਰੂਰ ਲਿਖਿਆ ਕਰੋ ਸਭ ਤੋਂ ਪਹਿਲਾਂ ਅਤੇ ਲਾਇਕ ਕਰਿਆ ਕਰੋ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ। ਅਤੇ ਬਾਕੀ ਦੂਜੀ ਗੱਲ, ਜਦੋਂ ਤੁਹਾਡੇ ਕੰਮ ਬਣਦੇ ਨੇ, ਉਹ ਵੀ ਆਪਦੀ ਬੇਬੇ ਨੂੰ ਦੱਸਿਆ ਕਰੋ। ਅਤੇ ਇੱਕ ਗੱਲ ਹੋਰ ਆ, ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਆ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਦਾ ਭੈਣ ਭਾਈ ਦਾ, ਕਿਸੇ ਬੱਚੇ ਦਾ, ਬੱਚੀ ਦਾ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਨਵੀਂ ਵੀਡੀਓ ਵਿੱਚ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ, ਤੁਹਾਡੇ ਹਾਜ਼ਰੀ ਲਾਵਾਂਗੇ ਨਵੀਂ ਵੀਡੀਓ ਦੇ ਨਾਲ ਤੁਹਾਡੇ ਵਿੱਚ ਸੇਵਾ ਦੇ ਲਈ, ਹੈ ਕਿ ਨਹੀਂ? ਵਾਹਿਗੁਰੂ।